ਜਿਵੇਂ ਲੁਧਿਆਣਾ ਤੋਂ ਸਵੇਰੇ ਖਬਰ ਆਈ ਸੀ ਕਿ ਛੇ ਸੱਤ ਮਹੀਨੇ ਦੀ ਬੱਚੀ ਘਰੋਂ ਗਾਇਬ ਹੋ ਗਈ। ਰਾਤ ਜਦੋਂ ਪਰਿਵਾਰ ਸੁੱਤਾ ਪਿਆ ਸੀ ਤਾਂ ਬੱਚੀ ਜਿਹੜੀ ਹੈ ਪਰਿਵਾਰ ਦੇ ਉੱਠਣ ਉੱਠਣ ਮੌਕੇ ਬੱਚੀ ਪਰਿਵਾਰ ਪਰਿਵਾਰ ਦੇ ਨਾਲ ਨਹੀਂ ਸੀ, ਬੈੱਡ ਤੇ ਨਹੀਂ ਸੀ, ਤਾਂ ਸਵੇਰ ਤੋਂ ਭਾਲ ਹੋ ਰਹੀ ਸੀ। ਤਾਂ ਰਾਹਤ ਦੀ ਖਬਰ ਹੈ, ਬੱਚੀ ਮਿਲ ਗਈ ਹੈ, ਬੱਚੀ ਤੰਦਰੁਸਤ ਹੈ। ਸਾਡੇ ਨਾਲ ਵੀਰ ਹੈ ਜਿਹੜਾ ਬੱਚੀ ਦੇ ਪਿਤਾ ਦਾ ਬੈਸਟ ਫਰੈਂਡ ਹੈ, ਗੱਲਬਾਤ ਕਰਾਂਗੇ। ਵੀਰ, ਕੀ ਨਾਮ ਤੁਹਾਡਾ?
ਮੇਰਾ ਨਾਮ ਕਰਨ ਹੈ ਜੀ।
ਕਰਨ ਜੀ, ਸਵੇਰੇ ਵੀ ਅਸੀਂ ਆਏ ਸੀ, ਸਾਰੀ ਘਟਨਾ ਦੱਸਿਆ ਜਿਵੇਂ ਹੈ ਨਾ ਬੱਚਾ ਪਰਿਵਾਰ ਸੁੱਤਾ ਸੀ ਤੇ ਸਵੇਰੇ ਉੱਠ ਕੇ ਪਤਾ ਚੱਲਿਆ ਬੱਚੀ ਬੈੱਡ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ।
ਕਿੱਥੇ ਬੱਚੀ ਮਿਲੀ ਹੈ, ਕੀ ਕੁਛ ਜਾਂਚ ਵਿੱਚ ਆਇਆ ਪਹਿਲੀ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਮੀਡੀਆ ਦਾ ਧੰਨਵਾਦ ਕਰਦਾ ਤੇ ਮੈਂ Punjab ਪੁਲਿਸ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਗ ਵਾਂਗੂ ਖਬਰ ਫੈਲਾਈ ਤੇ ਜਿਸ ਨੇ ਇਸ ਬੱਚੀ ਨੂੰ ਚੱਕਿਆ ਸੀਗਾ, ਫੜਿਆ ਸੀਗਾ, ਉਹ ਬੰਦਾ ਡਰ ਗਿਆ ਤੇ ਸਾਨੂੰ ਬੱਚੀ ਸਹੀ ਸਲਾਮਤ ਮਿਲ ਗਈ। ਤੇ ਉਸ ਤੋਂ ਬਾਅਦ ਜਿਹੜੀ ਗੱਲ ਆ ਰਹੀ, ਬੱਚੀ ਪਲਾਟ ਆਪਣੇ ਘਰ ਦੇ ਪਿੱਛੇ ਚਾਲੀ ਫੁੱਟ ਡੂੰਘੇ ਪਲਾਟ 'ਚ ਮਿਲੀ, ਜਿੱਥੇ ਅਸੀਂ ਚਾਰ ਵਾਰ ਤਫਤੀਸ਼ ਕਰਕੇ ਆਏ ਸੀ, ਉਦੋਂ ਬੱਚੀ ਉੱਥੇ ਨਹੀਂ ਸੀ।
ਜੀ।
ਜਦ ਚੌਥੀ ਵਾਰ Punjab ਪੁਲਿਸ ਦੇ ਨਾਲ ਅਸੀਂ ਦੁਬਾਰਾ ਗਏ ਤਾਂ ਬੱਚੀ ਉੱਥੇ ਝਾੜੀਆਂ ਦੇ ਵਿੱਚ ਸੀਗੀ।
ਅੱਛਾ, ਤੁਸੀਂ ਪਹਿਲਾਂ ਉੱਥੇ ਦੇਖ ਆਏ ਸੀ?
ਪਹਿਲਾਂ ਉੱਥੇ ਜੀ ਅਸੀਂ ਚਾਰ ਵਾਰ ਦੇਖ ਆਏ ਹਾਂ।
ਜੀ
ਮੈਂ ਸਪੈਸ਼ਲ ਚੰਡੀਗੜ੍ਹੋਂ ਆਇਆ, ਮੈਂ ਚੰਡੀਗੜ੍ਹ ਰਹਿੰਦਾ, ਤੇ ਮੇਰੇ ਫਰੈਂਡ ਨੇ ਫੋਨ ਕੀਤਾ ਇੱਦਾਂ ਕਿ ਸਾਡੇ ਹੱਥ ਪੈਰ ਫੁੱਲ ਗਏ, ਚਲੋ ਅਸੀਂ ਲੱਭਿਆ ਪਰ ਉੱਥੇ ਬੱਚੀ ਨਹੀਂ ਮਿਲੀ।
ਜੀ।
ਤੇ ਜਦੋਂ ਮਤਲਬ ਉਸ ਜਿਹਨੇ ਵੀ ਇਹ ਕੰਮ ਕੀਤਾ ਉਹਨੂੰ ਪਤਾ ਲੱਗ ਗਿਆ ਕਿ ਹੁਣ ਮੈਂ ਨਹੀਂ ਭੱਜ ਸਕਦਾ, ਪੂਰੀ ਗਲੀ ਪੈਕ ਹੋ ਚੁੱਕੀ, Punjab ਪੁਲਿਸ ਨੇ ਪੂਰਾ ਆਪਣਾ ਕਰਤਾ, ਤੇ ਉਸ ਤੋਂ ਬਾਅਦ ਉਸਨੇ ਉਸ ਬੱਚੀ ਨੂੰ ਉੱਥੇ ਜ਼ਰੂਰ ਫੈਂਕਿਆ।
ਇਹ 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 ਤੋਂ ਇਹ ਤਾਂ ਸਾਬਤ ਹੁੰਦਾ ਵੀ ਨੇੜੇ ਤੇੜੇ ਹੀ ਹੈ ਜੇ ਕੋਈ ਬੰਦਾ ਹੈਗਾ ਤਾਂ।
ਮੈਂ ਕਹਿੰਦਾ ਜੀ ਨੇੜੇ ਤੇੜੇ ਦਾ ਹੀ ਬੰਦਾ ਹੈ ਤੇ ਉਹ ਜ਼ਰੂਰ ਫੜਿਆ ਵੀ ਜਾਏਗਾ, ਬਚ ਨਹੀਂ ਸਕਦਾ।
ਭਾਜੀ, ਕੀ ਕਹਿੰਦੇ ਕਿ ਸਾਢੇ ਛੇ ਮਹੀਨੇ ਦੀ ਬੱਚੀ ਹੈ ਜਿਹਨੂੰ ਪਤਾ ਹੀ ਨਹੀਂ, ਦੁਨੀਆਦਾਰੀ ਦਾ ਹੀ ਨਹੀਂ ਪਤਾ ਹੈਗਾ, ਉਹਨਾਂ ਇਹ ਕਾਰਾ ਕੀਤਾ ਗਿਆ।
ਭਾਜੀ ਦੇਖੋ, ਪਹਿਲਾਂ ਨਾ ਸਾਡੇ ਇੱਥੇ ਅੱਜ ਤੋਂ ਦੋ ਢਾਈ ਸਾਲ ਪਹਿਲਾਂ ਦਿਲਰੋਜ਼ ਵਾਲਾ ਕਾਂਡ ਹੋਇਆ ਸੀ, ਇਹ ਦਿਲਰੋਜ਼ ਵਾਲਾ ਦੂਸਰਾ ਹੋ ਜਾਣਾ ਸੀ, ਉਹਦੇ ਮਾਪੇ ਹਜੇ ਤੱਕ ਨਹੀਂ ਨਿਕਲੇ। ਅੱਜ ਸਾਡੇ ਨਾਲ ਵੀ ਉਹੀ ਹੋਣ ਲੱਗਾ ਸੀਗਾ। ਹੁਣ ਆਪਾਂ ਕਿਹਦੇ ਤੇ ਵਿਸ਼ਵਾਸ ਕਰੀਏ? ਆਪਣਿਆਂ ਤੇ ਕਰੀ ਨਹੀਂ ਸਕਦੇ, ਗਵਾਂਢੀਆਂ ਤੇ ਕਰ ਨਹੀਂ ਸਕਦੇ। ਅੱਜ ਇਹਦੇ ਨਾਲ ਹੋਇਆ, ਕੱਲ ਨੂੰ ਮੇਰੀ ਬੱਚੀ ਨਾਲ ਹੋ ਸਕਦਾ, ਕੱਲ ਨੂੰ ਕਿਸੇ ਦੀ ਬੱਚੀ ਨਾਲ ਹੋ ਸਕਦਾ। ਮੈਂ ਤਾਂ ਪੁਲਿਸ ਨੂੰ ਇਹੀ ਕਹਿਣਾ, ਤੁਸੀਂ ਤਫਤੀਸ਼ ਕਰੋ, ਉਸ ਬੰਦੇ ਨੂੰ ਫੜੋ, ਉਹਨੂੰ ਕੜੀ ਤੋਂ ਕੜੀ ਸਜ਼ਾ ਦੇਵੋ।
ਇਹ ਤੇ ਮੈਂ ਕਹਿੰਦਾ ਵੀ ਫਾਸਟ ਟਰੈਕ ਕੋਰਟ ਰੱਖ ਕੇ ਅਜਿਹੇ ਅਜਿਹੇ ਜਿਹੜੇ ਮਾਮਲੇ ਦਾ ਫੈਸਲਾ ਲੈਣਾ ਚਾਹੀਦਾ।
ਬਿਲਕੁਲ ਲੈਣਾ ਚਾਹੀਦਾ ਜੀ, ਨਾਲ ਦੀ ਨਾਲ ਇਮੀਡੀਏਟਲੀ ਕਹਿਣ, ਇਮੀਡੀਏਟਲੀ ਉਹਨੂੰ ਸਜ਼ਾ ਦੇਣ, ਉਹਨੂੰ ਪਤਾ ਲੱਗੇ ਕਿ ਇਹ ਕੰਮ ਕਰਨ ਤੋਂ ਪਹਿਲਾਂ ਉਹ ਸੌ ਵਾਰ ਸੋਚੇ।
ਇਹ ਮੰਨਦੇ ਹੋ ਵੀ ਜੇ ਦਿਲਰੋਜ਼ ਦੀ ਕਾਤਲ ਨੂੰ ਮਿਸਾਲੀ ਸਜ਼ਾ ਦਿੱਤੀ ਹੁੰਦੀ ਤੇ ਅੱਜ ਇਹ ਵੀ ਕਾਂਡ ਨਾ ਹੁੰਦਾ?
ਮੈਂ ਕਹਿੰਦਾ ਜੀ ਦਿਲਰੋਜ਼ ਦੀ ਕਾਤਿਲ ਨੂੰ ਹੁਣ ਤੱਕ ਸਜ਼ਾ ਮਿਲੀ ਹੁੰਦੀ ਨਾ, ਸ਼ਾਇਦ ਅੱਜ ਇਹ ਵਾਲਾ ਕਾਂਡ ਨਾ ਹੁੰਦਾ। ਮੈਂ ਉਸ ਮੇਰੀ ਕੁਛ ਨਹੀਂ ਲੱਗਦੀ ਸੀ ਉਹ ਬੱਚੀ, ਪਰ ਜਿਹੜਾ ਮੈਂ ਬੱਚੀ ਨੂੰ ਦੇਖ ਕੇ ਮੈਂ ਜਿੰਨਾ ਪੇਨ 'ਚ ਰਿਹਾ, ਜਿੰਨਾ ਉਹ ਦਰਦ 'ਚ ਰਿਹਾ, ਉਹ ਹਜੇ ਤੱਕ ਨਹੀਂ ਦਿਲੋਂ ਨਿਕਲਿਆ। ਤੇ ਉਹੀ ਚੀਜ਼ ਆਈ ਮੇਰੇ ਦਿਮਾਗ 'ਚ ਫੇਰ ਘੁੰਮ ਗਈ ਕਿ ਆ ਫੇਰ ਉਹੀ ਕੰਮ ਹੋ ਗਿਆ ਇੱਥੇ ਦਾ। ਤੇ ਫਿਰ ਇਹ ਪੁਲਿਸ, ਦੇਖੋ ਮੈਂ ਇਹ ਨਹੀਂ ਕਹਿੰਦਾ ਪੁਲਿਸ ਦਾ ਕੋਈ ਗਲਤ ਰੋਲ ਨਹੀਂ, ਪੁਲਿਸ ਨੇ ਪੂਰਾ ਵਧੀਆ ਰੋਲ ਕੀਤਾ, ਠੀਕ ਹੈ, ਸਾਰੀ ਪੁਲਿਸ ਲਾਈਨ ਸਾਡੇ ਨਾਲ ਲੱਗੀ ਰਹੀ, ਮਿਹਨਤ ਕੀਤੀ, ਲੱਭਿਆ। ਹੁਣ ਆਪਾਂ ਇਹਦੇ 'ਚ ਕਿਹਨੂੰ ਕਸੂਰਵਾਰ ਕਹੀਏ, ਕਿਹਦੇ ਤੇ ਵਿਸ਼ਵਾਸ ਕਰੀਏ, ਕਿਤੇ ਕਿਤੇ ਨਾ ਕਰੀਏ?
ਕਿਤੇ ਵਿਸ਼ਵਾਸ ਕਰੀਏ, ਵਿਸ਼ਵਾਸ ਉੱਠ ਰਿਹਾ ਜਾਂਦਾ ਰਿਸ਼ਤਿਆਂ ਤੋਂ, ਸਕੇ ਸੰਬੰਧੀਆਂ ਤੋਂ, ਗੁਆਂਢੀਆਂ, ਆਂਢੀ ਗੁਆਂਢੀ ਸਾਰੇ ਤੋਂ।
ਸਰ ਸਾਰਿਆਂ ਤੋਂ ਵਿਸ਼ਵਾਸ ਉੱਠ ਜਾਂਦਾ ਇਸ ਤੋਂ ਬਾਅਦ। ਇਸ ਤੋਂ ਬਾਅਦ ਨਾ ਬੰਦਾ ਕੁਝ ਨਹੀਂ ਕਹਿ ਸਕਦਾ, ਕਲਯੁਗ ਆ ਚੁੱਕਾ ਜੀ, ਕੁਝ ਨਹੀਂ।
ਭਾਈ, ਜਦੋਂ ਤੁਸੀਂ ਬੱਚੇ ਨੂੰ ਦੇਖਿਆ ਪਲਾਟ ਦੇ ਵਿੱਚ, ਕਿਹੜੇ ਹਾਲਾਤ 'ਚ ਸੀ ਬੱਚੀ?
ਸਰ ਬੱਚੀ ਦੇ ਸਕ੍ਰੈਚਸ ਫੇਸ ਤੇ ਪਏ ਹੋਏ ਸੀਗੇ, ਠੀਕ ਹੈ, ਬੱਚੀ ਮੂਵਮੈਂਟ ਨਹੀਂ ਕਰ ਰਹੀ ਸੀਗੀ, ਬਸ ਉਹਦਾ ਸਾਹ ਚੱਲਦਾ ਸੀ। ਉਸ ਨੂੰ ਦੇਖਦੇ ਹੋਏ ਇਹਨੂੰ ਜਿਵੇਂ ਸੀਪੀਆਰ ਟ੍ਰੀਟਮੈਂਟ ਪੁਲਿਸ ਨੇ ਦਿੱਤੀ ਜਾਂ ਆਪਾਂ ਹਸਪੀਟਲ ਲੈ ਕੇ ਗਏ, ਉਸ ਤੋਂ ਬਾਅਦ ਇੱਥੇ ਰੈਫਰ ਕਰਤਾ ਤੇ ਉਸ ਤੋਂ ਬਾਅਦ ਟ੍ਰੀਟਮੈਂਟ ਜੀ ਅੰਦਰ ਚੱਲ ਰਿਹਾ।
ਜੀ। ਬੱਚੇ ਹੁਣ ਕੀ ਠੀਕ ਹੈ, ਬੱਚੀ ਖਤਰੇ ਤੋਂ ਬਾਹਰ ਹੈ ਜੀ?
ਦੇਖੋ ਜੀ, ਬੱਚਾ ਵੈਸੇ ਖਤਰੇ ਤੋਂ ਬਾਹਰ ਹੈ, ਪਰ ਟ੍ਰੀਟਮੈਂਟ ਹਜੇ ਚੱਲ ਰਿਹਾ, ਟਾਈਮ ਲੱਗੂਗਾ। ਬੱਚੇ ਨੇ ਬਾਰਾਂ ਘੰਟੇ ਬਿਨਾਂ ਮਾਂ ਤੋਂ ਕੱਢੇ ਆ, ਇੱਕ ਛੇ ਮਹੀਨੇ ਦੇ ਬੱਚੇ ਨੇ, ਤੁਸੀਂ ਹਾਲਾਤ ਸਮਝ ਸਕਦੇ ਹੋ ਸਰ।
ਤੇ ਭਾਜੀ, ਅ, ਕੋਈ ਸੀਸੀਟੀਵੀ ਕੁਝ ਆਇਆ ਪਿਛਲੀ ਗਲੀ ਦਾ ਕੋਈ ਅ, ਸਾਹਮਣੇ ਮਾਮਲਾ ਜੀ?
ਦੇਖੋ, ਪੁਲਿਸ ਤਫਤੀਸ਼ ਕਰ ਰਹੀ ਹੈ ਸੀਸੀਟੀਵੀ ਦੀ, ਹੋਪ ਸੋ ਸ਼ਾਮ ਤੱਕ ਰਿਜ਼ਲਟ ਨਿਕਲ ਜੇ। ਅਸੀਂ ਵੀ ਰਿਕਵੈਸਟ ਕਰਾਂਗੇ Punjab ਪੁਲਿਸ ਨੂੰ ਕਿ ਤੁਸੀਂ ਸ਼ਾਮ ਤੱਕ ਸਾਨੂੰ ਰਿਜ਼ਲਟ ਕਰਕੇ ਦਿਓ, ਇਹ ਦੁਬਾਰਾ ਇੱਦਾਂ ਦਾ ਕਿਤੇ ਕੇਸ ਨਾ ਹੋਵੇ।
ਮਤਲਬ ਬੱਚਾ ਉਦੋਂ ਜਦੋਂ ਇਹ ਹਾਲਾਤ ਦੇਖਿਆ, ਬੱਚਾ ਥੋੜਾ ਹੋਸ਼ ਵਿੱਚ ਹੋਸ਼ ਵਿੱਚ ਨਹੀਂ ਕਹਿ ਸਕਦੇ, ਉਦਾਂ ਸਾਹ ਚੱਲਦੇ ਸੀ ਤੁਸੀਂ ਇਹ ਕਿੰਨੇ ਘੰਟੇ ਤੋਂ ਬਾਅਦ ਬੱਚਾ ਮਿਲਿਆ ਹੈਗਾ ਜੀ?
ਹੋ ਹੋਸ਼ ਸਾਹ ਚੱਲਦੇ ਸੀਗੇ ਜੀ ਬੱਚੇ ਦਾ। ਇਹ ਜੀ ਤੁਸੀਂ ਲਗਾ ਕੇ ਚੱਲੋ ਸਾਢੇ ਬਾਰਾਂ ਤੋਂ ਜ਼ਿਆਦਾ ਹੋ ਗਿਆ ਜੀ, ਤੇਰਾਂ ਚੌਦਾਂ ਘੰਟੇ ਬਾਅਦ ਬੱਚਾ ਮਿਲਿਆ ਜੀ, ਬਿਨਾਂ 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 ਕੁਝ ਖਾਦੇ ਪੀਤੇ।
ਤੇ ਬਿਨਾਂ ਮਤਲਬ ਫੀਡ ਮੇਰਾ ਕੁਝ ਖਾਦੇ ਵਿੱਚ।
ਜੇ ਆਮ ਬੰਦਾ ਨਹੀਂ ਇੰਨੀ ਗਰਮੀ 'ਚ ਰਹਿ ਸਕਦਾ, ਉਹਦਾ ਫਿਰ ਇੱਕ ਮਾਸੂਮ ਛੇ ਮਹੀਨੇ ਦਾ ਬੱਚਾ ਹੈ ਜੀ।
ਜੀ, thank you. ਤਾਂ ਤੁਸੀਂ ਸੁਣਿਆ ਵੀਰ, ਦੀਪ ਹਸਪੀਟਲ ਦੇ ਬਾਹਰ ਆ ਜਿੱਥੇ ਬੱਚੀ ਅੰਦਰ ਅ, ਜੇਰੇ ਇਲਾਜ ਹੈ, ਬੱਚੀ ਖਤਰੇ ਤੋਂ ਬਾਹਰ ਹੈ, ਰਾਹਤ ਦੀ ਖਬਰ ਇਹੀ ਹੈ। ਪਰ ਦੂਜੇ ਪਾਸੇ ਵੀਰ ਦੀ ਗੱਲ ਸਹੀ ਹੈ, ਦਿਲਰੋਜ਼ ਦਾ ਦੂਜਾ ਕੇਸ ਇਹ ਸਾਨੂੰ ਯਾਦ ਕਰਵਾ ਦਿੰਦਾ ਉਹਨਾਂ ਚੀਜ਼ਾਂ ਨੂੰ, ਉਹਨਾਂ ਘਟਨਾਵਾਂ ਨੂੰ ਯਾਦ ਕਰਾਉਂਦਾ ਸਾਨੂੰ ਜਦੋਂ ਦਿਲਰੋਜ਼ ਨੂੰ ਇੱਕ ਦਰਿੰਦਗੀ ਦੇ ਨਾਲ ਮਾਰਿਆ ਗਿਆ ਸੀ। ਅੱਜ ਦੂਜਾ ਕੇਸ ਹੋਏ ਨੇ ਜੇ PunjabPolice ਪੂਰੀ ਅ, ਅ, ਕਹਿ ਸਕਦੇ ਹਾਂ ਮੁਸਤੈਦੀ ਨਾ ਵਰਤਦੀ। Punjab ਪੁਲਿਸ ਦਾ ਧੰਨਵਾਦ, ਉਹਨਾਂ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਬੱਚੀ ਨੂੰ ਲੱਭਣ ਦੇ ਵਿੱਚ ਮੁਸ਼ੱਕਤ ਕੀਤੀ ਹੈ। ਬੱਚੀ ਹਸਪੀਟਲ ਦੇ ਵਿੱਚ ਐਡਮਿਟ ਹੈ, ਜੇਰੇ ਇਲਾਜ ਹੈ, ਪਰ ਖਤਰੇ ਤੋਂ ਬਾਹਰ ਹੈ, ਇਹ ਰਾਹਤ ਦੀ ਖਬਰ ਹੈ। ਮਾਤਾ ਪਿਤਾ ਜਾਂ ਕੋਈ ਅ, ਹੋਰ ਪਰਿਵਾਰਕ ਮੈਂਬਰ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਕੀ ਕਹਿੰਦੇ ਨੇ ਉਹ। ਆਓ ਜੀ।
ਉਸੇ ਪਲਾਟ ਦੇ ਵਿੱਚ ਸਾਨੂੰ ਕੁੜੀ ਬਰਾਮਦ ਹੋਈ ਹੈ। ਅਸੀਂ ਉਸ ਪਲਾਟ ਦੀ ਪੂਰੀ ਗ੍ਰੀਨਰੀ ਸੀਗੀ, ਉਹਨੂੰ ਵਢਾਉਣ ਲਈ ਮਤਲਬ ਲੇਬਰ ਵੀ ਲੈ ਕੇ ਆਏ ਸੀ, ਪੁਲਿਸ ਪ੍ਰਸ਼ਾਸਨ ਦੀ ਪੂਰੀ ਟੀਮ ਵੀ ਆ ਗਈ ਸੀ ਤੇ ਜਸਟਲੀ ਜਿੱਦਾਂ ਹੀ ਪੁਲਿਸ ਪ੍ਰਸ਼ਾਸਨ ਦੀ ਟੀਮ ਐਂਟਰ ਕੀਤੀ ਆ, ਉਹਨਾਂ ਨੂੰ ਬਿਲਕੁਲ ਸਾਹਮਣੇ ਹੀ ਬੱਚੀ ਪਈ ਮਿਲ ਗਈ। ਬੱਚੀ ਦੇ ਮੂੰਹ ਤੇ ਝਰੀਟਾਂ, ਰੈਸ਼ਿਸ ਹੋਏ ਹੋਏ ਆ, ਠੀਕ ਹੈ, ਤੇ ਉਹਨਾਂ ਦਾ ਮਤਲਬ ਕਿ ਅ, ਪੂਰੀ ਬਾਡੀ ਮਤਲਬ ਕਿ ਉਹਦੀ ਗੰਦੀ ਹੈ, ਠੀਕ ਹੈ। ਉਸ ਤੋਂ ਬਾਅਦ ਅਸੀਂ ਉਹਦਾ ਕੁਨਾਲਪਾਲ ਹਸਪੀਟਲ ਮੈਡੀਕਲ ਚੈੱਕਅਪ ਕਰਾਇਆ, ਉਹਦਾ ਆਲ ਰਾਈਟ ਆ। ਹੁਣ ਅਸੀਂ ਰੈਫਰ ਕਰਕੇ ਇੱਕ ਵਾਰ ਦੀਪ ਹਸਪੀਟਲ ਉਹਨੂੰ ਲੈ ਕੇ ਆਏ ਆ।
ਸਰ, ਤੁਸੀਂ ਪਹਿਲਾਂ ਉਸ ਪਲਾਟ ਚੈੱਕ ਕੀਤਾ ਸੀਗਾ ਜੀ?
ਹਾਂਜੀ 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 ਸਰ, ਦੋ ਤੋਂ ਤਿੰਨ ਵਾਰ ਚੈੱਕ ਕੀਤਾ ਸਰ।
ਕਿੰਨੀ ਵਾਰ ਤੁਸੀਂ ਉੱਥੇ ਚੈੱਕ ਕੀਤਾ?
ਇਹ ਕਿੰਨੇ ਘੰਟਿਆਂ ਬਾਅਦ ਤੁਹਾਡੀ ਬੱਚੀ ਮਿਲੀ ਹੁਣ?
ਸਰ, ਸਾਡੀ ਬੱਚੀ ਬਾਰਾਂ ਤੋਂ ਚੌਦਾਂ ਘੰਟਿਆਂ ਬਾਅਦ ਜਾ ਕੇ ਸਾਨੂੰ ਮਿਲੀ ਹੈ।
ਕੋਈ ਸੀਸੀਟੀਵੀ ਵਗੈਰਾ ਨਿਕਲ ਕੇ ਆਈ ਹੈ? ਕਿਉਂਕਿ ਦੁਬਾਰਾ ਬੱਚੀ ਉੱਥੇ ਬਰਾਮਦ ਹੋਈ ਹੈ।
ਸਰ ਸਰ ਫਰੰਟ ਫਰੰਟ ਸਾਈਡ ਤੋਂ ਤਾਂ ਮਤਲਬ ਸੀਸੀਟੀਵੀ 'ਚ ਕੁਝ ਵੀ ਨਹੀਂ ਆਇਆ ਸੀ। ਸਾਨੂੰ ਵੀ ਇਹੀ ਸੀਗਾ ਕਿ ਮੇਬੀ ਜੋ ਹੋਇਆ ਬੈਕ ਸਾਈਡ ਤੋਂ ਹੀ ਹੋਇਆ ਵਾ ਤੇ ਓਰੀਜਨਲ ਉਹ ਬੈਕ ਸਾਈਡ ਤੋਂ। ਸਾਡੇ ਘਰ ਦੀ ਬੈਕ ਸਾਈਡ ਤੇ ਬੜੀ ਡੂੰਗੀ ਕੰਧ ਆ ਤੇ ਨੀਚੇ ਪਲਾਟ ਹੈ। ਜੇ ਬੱਚੀ ਨੂੰ ਐਡੀ ਉੱਚੋਂ ਕੋਈ ਸੁੱਟਦਾ ਤੇ ਬੱਚੇ ਤੇ ਕੋਈ ਨਾ ਕੋਈ ਇੰਜਰੀ ਹੁੰਦੀ। ਸ਼ੁਕਰ ਆ ਪਰਮਾਤਮਾ ਦਾ, ਬੱਚੇ ਤੇ ਕੋਈ ਇੰਜਰੀ ਹੈ ਨਹੀਂ। ਜਿਹਨੇ ਵੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਨਾ, ਉਹਨੂੰ ਪਤਾ ਲੱਗ ਗਿਆ ਕਿ PunjabPolice ਨੇ ਪੂਰਾ ਉਹਨੂੰ ਘੇਰਾ ਪਾ ਲਿਆ ਵਾ, ਠੀਕ ਹੈ, ਤੇ ਹੁਣ ਮੈਂ ਕਿਤੇ ਲੰਘ ਨਹੀਂ ਸਕਦਾ। ਉਹ ਕਿਸੇ ਤਰੀਕੇ ਬੱਚੇ ਨੂੰ ਸੁੱਟ ਕੇ ਆਪ ਨਿਕਲ ਗਿਆ ਜਾਂ ਫਿਰ ਅਗਰ ਉਹ ਆਪ ਵੀ ਹੁਣ ਉੱਥੇ ਹੋਏਗਾ ਨਾ।
ਭਾਜੀ
ਕੋਈ ਸ਼ੱਕ ਲੱਗਦਾ ਤੁਹਾਨੂੰ ਕਿਸੇ ਉੱਤੇ?
ਭਾਜੀ ਭਾਜੀ ਇੱਕ ਸਵਾਲ ਇੱਥੇ ਉੱਠਦਾ ਕਿ ਬੱਚੀ ਕਿਸ ਅ, ਅ, ਚਾਦਰ ਦੀ ਸੀ ਕਿ ਕਿ- ਕਿਹੜੇ?
ਭਾਜੀ, ਜਿਹੜੇ ਕੱਪੜੇ ਉਹਨੇ ਰਾਤੀ ਪਾਏ ਹੋਏ ਸੀ, ਸੇਮ ਉਹੀ ਕੱਪੜਿਆਂ 'ਚ,
ਅੱਛਾ, ਕੋਈ
ਭਾਜੀ, ਕਿਸੇ ਨੇ ਸ਼ੱਕ ਹੈ
ਉਹੀ ਕੱਪੜੇ ਗੰਦੇ।
ਸੀਸੀਟੀਵੀ ਚ
ਤੁਹਾਨੂੰ ਕਿਸੇ ਤੇ ਸ਼ੱਕ
ਕਿਸੇ ਤੇ ਸ਼ੱਕ ਹੈ
ਸਰ, ਪੁਲਿਸ ਪੁਲਿਸ ਪ੍ਰਸ਼ਾਸਨ ਦੀ ਪੂਰੀ ਟੀਮ ਹਲੇ ਵੀ ਉੱਥੇ ਹੀ ਹੈ।
ਲੱਗਦਾ ਕਿ ਕਿਹਨੇ ਕੀਤਾ ਹੋ ਸਕਦਾ?
ਉਹ ਸੀਸੀਟੀਵੀ ਕੈਮਰੇ ਵੀ ਚੈੱਕ ਕਰ ਰਿਹਾ, ਪੂਰੀ ਆਸ-ਪਾਸ ਗਲੀਆਂ ਦੀ ਪੂਰੀ ਤਫਤੀਸ਼ ਕਰ ਰਿਹਾ।
ਤੁਹਾਡੀ ਕੋਈ ਰੰਜਿਸ਼, ਕੋਈ ਪੁਰਾਣੀ ਰੰਜਿਸ਼ ਜਾਂ ਕਿਸੇ ਨਾਲ ਕੋਈ ਇਹੋ ਜਿਹਾ ਲੜਾਈ ਝਗੜਾ
ਅਸੀਂ
ਜਾਂ ਜੈਲਸ ਜੈਲਸੀ ਵਗੈਰਾ?
ਕੋਈ?
ਸਰ, ਵੈਸੇ ਮੇਰੀ ਐਸੀ ਕੋਈ ਵੀ ਨਹੀਂ, ਲੇਕਿਨ ਹੁਣ ਮੈਨੂੰ ਵੀ ਲੱਗ ਰਿਹਾ ਕਿ ਕੋਈ ਨਾ ਕੋਈ ਇਨਸਾਨ ਤਾਂ ਐਸਾ ਹੈਗਾ ਨਾ ਜਿਹੜਾ ਮੇਰੇ ਬੱਚੀ ਨੂੰ ਹਾਨੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਇਹ ਮੇਰੇ ਨਾਲ ਲਾਈਫ 'ਚ ਫਸਟ ਟਾਈਮ ਇਹ ਚੀਜ਼ ਹੋਈ।
ਹੁਣ ਕਿੱਦਾਂ ਹਾਲਾਤ ਕਿੱਦਾਂ, ਠੀਕ ਹੈ ਕੁੜੀ ਜੀ?
ਹਾਂਜੀ, ਫਿਲਹਾਲ ਡਾਕਟਰਾਂ ਦੇ ਕਹਿਣ ਦੇ ਮੁਤਾਬਿਕ ਕੁੜੀ ਸਹੀ ਹੈ, ਥੋੜੀ ਦੇਰ ਤੱਕ ਥੋੜਾ ਫੀਵਰ ਹੈ, ਨਾਰਮਲ ਹੈ, ਥੋੜੀ ਦੇਰ ਤੱਕ ਸੈੱਟ ਹੋ ਜਾਏਗੀ।
ਤੇ ਸਭ ਤੋਂ ਵੱਡਾ ਸਰ PunjabPolice ਦਾ, ਮੀਡੀਆ ਦਾ, ਮੇਰੇ ਸਾਰੇ ਯਾਰਾਂ ਦੋਸਤਾਂ ਦਾ, ਸਕੇ ਸੰਬੰਧੀਆਂ ਦਾ ਬਹੁਤ ਬਹੁਤ ਧੰਨਵਾਦ। ਜੇ ਮੀਡੀਆ ਤੇ PunjabPolice ਤੇ ਮੇਰੇ ਸਾਰੇ ਯਾਰ ਦੋਸਤ ਸਪੋਰਟ ਨਾ ਕਰਦੇ ਤਾਂ ਮੈਨੂੰ ਮੇਰੀ ਬੱਚੀ ਅੱਜ ਨਹੀਂ ਮਿਲਦੀ। ਤੇ ਸਭ ਤੋਂ ਵੱਡਾ ਉਸ ਅਕਾਲ ਪੁਰਖ ਦਾ ਧੰਨਵਾਦ।
ਕਿੰਨੇ ਘੰਟੇ ਬਾਅਦ?
ਤਾਂ ਤੁਸੀਂ ਸੁਣਿਆ, ਇੱਕ ਪਾਸੇ ਲੜਕੀ ਦੇ ਬੱਚੀ ਦੇ ਪਿਤਾ ਨੇ ਜਿਹੜੇ ਸਾਰੀ ਘਟਨਾ ਦੱਸ ਰਹੇ ਕਿਸ ਤਰੀਕੇ ਨਾਲ ਬੱਚੀ ਇੱਕ ਪਲਾਟ ਦੇ ਵਿੱਚੋਂ ਮਿਲਦੀ ਹੈ, ਨਾਲ ਅ, ਬੱਚੀ ਦੇ ਪਿਤਾ ਦਾ ਕੋਈ ਦੋਸਤ ਹੈ ਚੰਡੀਗੜ੍ਹ ਤੋਂ ਆਇਆ, ਉਹ ਵੀ ਦੱਸ ਰਿਹਾ। ਤੇ ਸਭ ਤੋਂ ਵੱਡੀ ਗੱਲ ਹੈ ਦਿਲਰੋਜ਼ ਵਾਲਾ ਕੇਸ ਆ, ਉਹ ਸਾਨੂੰ ਦੁਬਾਰਾ ਇਸ ਘਟਨਾ ਨੇ ਉਹ ਕੇਸ ਦੁਬਾਰਾ ਯਾਦ ਕਰਵਾ ਦਿੱਤਾ। ਹੁਣ ਤੁਹਾਨੂੰ ਉਸ ਲੈ ਕੇ ਚੱਲਾਂਗੇ ਉਸ ਘਟ- ਉਸ ਥਾਂ ਤੇ ਜਿੱਥੋਂ ਬੱਚੀ ਨੂੰ ਬਰਾਮਦ ਕੀਤਾ ਗਿਆ, ਜਿੱਥੇ ਬੱਚੀ ਪਲਾਟ ਦੇ ਵਿੱਚ ਦੇਖੀ ਗਈ ਤੇ ਉੱਥੋਂ ਬੱਚੀ ਨੂੰ ਸੁਰੱਖਿਅਤ ਲੈ ਕੇ ਆਂਦਾ ਤੇ ਬੱਚੀ ਹੁਣ ਠੀਕ ਹੈ, ਆਪਣੇ ਅ, ਜ਼ੇਰੇ ਇਲਾਜ ਹੈ, ਅ, ਜਲਦ ਖਤਰੇ ਤੋਂ ਬਾਹਰ ਹੈ। ਇਹ ਖੁਸ਼ੀ ਦੀ ਗੱਲ ਹੈ। ਪਰ ਤੁਹਾਨੂੰ ਅਸੀਂ ਉਸ ਪਲਾਟ ਦਿਖਾਵਾਂਗੇ, ਉਹ ਪਲਾਟ ਜਿਸ ਪਲਾਟ ਦੇ ਵਿੱਚੋਂ ਬੱਚੀ ਮਿਲੀ ਹੈ। ਤਾਂ ਅਸੀਂ ਉਸ ਸਥਾਨ ਤੇ ਆਏ ਹਾਂ ਜਿੱਥੋਂ ਬੱਚੀ ਨੂੰ ਬਰਾਮਦ ਕੀਤਾ ਗਿਆ ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਤੁਹਾਨੂੰ ਦਿਖਾਉਣਗੇ। ਇਹ ਉਹ ਜਗ੍ਹਾ ਹੈਗੀ ਹੈ ਜਿੱਥੋਂ ਬੱਚੀ ਨੂੰ ਅ, ਬਰਾਮਦ ਕੀਤਾ ਗਿਆ। ਹੁਣ ਬੱਚੀ ਜੇਰੇ ਇਲਾਜ ਹੈ, ਖਤਰੇ ਤੋਂ ਬਾਹਰ ਹੈ। ਅ, ਸਭ ਤੋਂ ਅ, ਚੰਗੀ ਖਬਰ ਹੈ ਇਹ। ਆਹ ਘਰ ਹੈਗਾ ਸਾਹਮਣੇ ਵਾਲੀ, ਇੱਥੋਂ ਉੱਪਰ ਰੋਸ਼ਨਦਾਨ ਤੁਹਾਨੂੰ ਨਜ਼ਰ ਆ ਰਿਹਾ, ਜਿਹੜਾ ਰੋਸ਼ਨਦਾਨ ਜਿਹੜਾ ਨਜ਼ਰ ਆ ਰਿਹਾ, ਜਿਹੜਾ ਇੱਧਰ ਬਿਲਕੁਲ ਜਿਹੜਾ ਬਿਲਕੁਲ ਕੌ- ਕੌਰ ਕਿਹੜਾ ਕ- ਜਿਹੜਾ ਬਿਲਕੁਲ ਕਾਰਨਰ ਵਾਲਾ ਪਲਾਟ, ਕਾਰਨਰ ਵਾਲਾ ਘਰ ਹੈ, ਇਹੀ ਅ, ਘਰ ਹੈਗਾ ਬੱਚੀ ਦਾ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਸ ਪਲਾਟ ਦੇ ਵਿੱਚੋਂ ਬੱਚੀ ਨੂੰ ਬਰਾਮਦ ਕੀਤਾ। ਤੁਸੀਂ ਪਲਾਟ ਦੇ ਹਾਲਾਤ ਦੇਖ ਸਕਦੇ ਹੋ, ਇੱਥੇ ਕਈ ਤਰੀਕੇ ਦੇ ਜ਼ਹਿਰੀਲੇ ਜੀਵ ਜੰਤੂ ਵੀ ਹੋਣਗੇ, ਬਰਸਾਤਾਂ ਦਾ ਮੌਸਮ ਹੈ। ਇਹ ਇਸ ਪਲਾਟ ਦੇ ਵਿੱਚੋਂ ਬੱਚੀ ਨੂੰ ਬਰਾਮਦ ਕੀਤਾ ਗਿਆ। ਕਿੱਡੀ ਦਰਿੰਦਗੀ ਉਸ ਇਨਸਾਨ ਦੀ ਹੋਏਗੀ ਜਿਹੜਾ ਪਹਿਲਾਂ ਬੱਚੀ ਨੂੰ ਚੱਕ ਕੇ ਲੈ ਕੇ ਜਾਂਦਾ, ਫਿਰ ਇਸ ਅ, ਅ, ਕਹਿ ਸਕਦੇ ਹਾਂ ਜੋ- ਜੋਖਮ ਭਰੇ ਇਸ ਜੰਗਲ ਹੀ ਕਵਾਂਗੇ, ਬੱਚੀ ਵਾਸਤੇ ਜੰਗਲ ਹੀ ਹੈ, ਇਸ ਜੰਗਲ ਵਿੱਚ ਸਾਢੇ ਛੇ ਮਹੀਨੇ ਦੀ ਬੱਚੀ ਨੂੰ ਛੱਡ ਕੇ ਚਲਾ ਜਾਂਦਾ ਹੈ। ਪਰਮਾਤਮਾ ਦੀ ਮਿਹਰ ਹੋਈ ਹੈ, ਬੱਚੀ ਮਿਲ ਗਈ ਹੈ, ਜੇਰੇ ਇਲਾਜ ਹੈ, ਖਤਰੇ ਤੋਂ ਬਾਹਰ ਹੈ। ਤਾਂ ਸਾਰੇ ਮੁਹੱਲਾ ਨਿਵਾਸੀ ਖੜੇ ਨੇ। ਅ, ਇੱਕ ਵਿਸ਼ਵਾਸ ਜ਼ਰੂਰ ਜਿਹੜਾ ਉੱਠ ਜਾਂਦਾ ਵਾ ਆਂਢੀ ਗੁਆਂਢੀ ਸਕੇ ਸੰਬੰਧੀ ਜਦੋਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ। ਤਾਂ ਬਾਈ ਜੀ ਸਵੇਰੇ ਵੀ ਸਾਨੂੰ ਮਿਲੇ ਸੀਗੇ। ਭਾਜੀ ਕੀ ਕਹੋਗੇ ਯਾਰ, ਅ, ਇਸ ਹਾਲਾਤ ਵਿੱਚ ਬੱਚੀ ਮਿਲੀ ਹੈ ਇਹ- ਇਸ ਪਰਿਵਾਰ?
ਭਾਜੀ ਦੇਖੋ, ਹੈ ਤਾਂ ਬਹੁਤ ਮੰਦਭਾਗੀ ਸੀਗੀ ਖਬਰ ਸਵੇਰ ਦੀ।
ਹਾਂ
ਬੱਚੀ ਨੂੰ ਮਿਲ ਗਿਆ, ਥੋੜ੍ਹਾ ਜਿਹਾ ਪਰਿਵਾਰ ਨੂੰ ਵੀ ਥੋੜ੍ਹਾ ਹੌਸਲਾ ਹੋ ਗਿਆ, ਚਲੋ ਮਿਲ ਗਿਆ।
ਹਾਂ ਹਾਂ
ਲੇਕਿਨ ਇਹ ਵੀ ਸੁੱਖ ਸ਼ਾਂਤੀ ਨਾਲ ਬੱਚੀ ਮਿਲ ਗਈ, ਲੇਕਿਨ ਇਦਾਂ ਦੇ ਜਿਹੜਾ ਬੰਦਾ ਦਰਿੰਦਾ ਹੈਗਾ ਆ, ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਬੰਦਾ ਟਰੇਸ ਆਊਟ ਨਹੀਂ ਹਜੇ ਹੋ ਪਾ ਰਿਹਾ ਕਿਹੜਾ ਕਰਕੇ ਗਿਆ ਇਹ ਕੰਮ, ਲੇਕਿਨ ਘੱਟੋ ਘੱਟ ਉਹਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਆਪਾਂ ਇਹ ਜਿਹੇ ਹਾਲਾਤ ਛੇ ਮਹੀਨੇ ਦੀ ਬੱਚੀ, ਸਾਢੇ ਛੇ ਮਹੀਨੇ ਦੀ ਬੱਚੀ ਨਾਲ ਕਰਦੇ ਪਏ ਆ।
ਜੀ।
ਵੀ ਸੱਪ ਸੁੱਟ ਪਈਆਂ ਇੱਥੇ, ਪਤਾ ਨਹੀਂ, ਦੇਖੋ ਜੰਗਲ ਹੈ ਤਾਂ ਬਿਲਕੁਲ ਪਤਾ ਨਹੀਂ ਕੀ ਕੁਛ ਹੋਣਾ ਜੀ ਬੱਚੇ ਵਾਸਤੇ।
ਹਾਂ, ਬੱਚੇ ਵਾਸਤੇ। ਹਾਂ ਹਾਂ
ਇਹ ਕੀੜੀ ਕੁੜੀ ਵੀ ਲੜ ਜੇ ਬੱਚਿਆਂ ਤਾਂ ਕੀ ਹਾਲ ਹੋ ਜਾਂਦਾ, ਮੱਛਰ ਕੀ ਹਾਲ ਕਰਦਾ, ਤੇ ਲੇਕਿਨ ਇੱਥੇ ਕੀ ਕੁਛ ਹੈਗਾ ਦੇਖੋ, ਕਿੱਡਾ ਮਾੜੀ ਗੱਲ ਹੈ।
ਹਾਂ ਤੇ ਭਾਈ ਕੋਈ ਸੀਸੀਟੀਵੀ ਵਿੱਚ ਨਹੀਂ ਕਲੀਅਰ ਹੋਇਆ ਵੀ ਅ, ਆਇਆ ਗਿਆ ਬੰਦਾ?
ਨਹੀਂ, ਇਹ ਲੱਗਦਾ ਨਹੀਂ, ਕਿਉਂਕਿ ਰਸਤਾ ਇਧਰੋਂ ਇੱਕ ਹੈਗਾ, ਇੱਕ ਰਸਤਾ ਆ ਜੰਗਲ ਦੇ ਨਾਲ ਨਾਲ ਇੱਧਰ ਦੇਖੋ ਰਸਤਾ ਹੈਗਾ, ਇਧਰੋਂ ਦੀ ਸ਼ਾਇਦ ਕੋਈ ਆ।
ਇਹ ਇਹ ਗਲੀ ਹੈ ਜੀ, ਇਹ ਸਾਹਮਣੇ ਗਲੀ ਜਾਂਦੀ ਹੈ।
ਇਹ ਗਲੀ ਆ, ਹੁਣ ਅਸੀਂ ਗਏ ਤਾਂ ਹੈ ਨਹੀਂ, ਕਹਿੰਦੇ ਵੀ ਸ਼ਾਇਦ ਇਧਰੋਂ ਹੋ ਸਕਦਾ, ਇਹ ਮਹੱਲੇ ਵਾਲੇ ਜਿੱਦਾਂ ਦੱਸਦੇ ਪਏ ਨੇ।
ਕੈਮਰਾ ਲੱਗਿਆ ਹੋਇਆ ਉਹ।
ਇੱਧਰ ਗੇਟ ਨੂੰ ਲੌਕ ਲੱਗਿਆ ਹੁੰਦਾ ਵੀਰੇ,
ਹਾਂਜੀ,
ਹਾਂਜੀ,
ਇੱਧਰ ਗੇਟ ਨੂੰ ਲੌਕ ਲੱਗਿਆ ਹੁੰਦਾ,
ਇੱਧਰ ਲੱਗਿਆ ਹੁੰਦਾ, ਆ ਇਸ ਗਲੀ ਤੇ।
ਗੇਟ ਤਾਂ ਇੱਧਰੋਂ
ਇਹ ਬੰਦ ਹੁੰਦਾ।
ਉਧਰ ਦੀ ਰਸਤਾ ਹੈਗਾ ਵਾ।
ਹਾਂਜੀ,
ਉਧਰੋਂ ਰਸਤਾ ਹੈ।
ਉਧਰ ਦੀ ਰਸਤਾ ਹੈ, ਇਹ ਬਿਲਕੁਲ ਸਿੱਧਾ ਸਾਹਮਣੇ।
ਉਹ ਕੈਮਰਾ ਚੈੱਕ ਕੀਤਾ ਭਾਈ ਤੁਸੀਂ ਉਹ?
ਨਹੀਂ ਕੀਤਾ ਨੀਗਾ। ਇਹ ਜਿਹੜੀ ਇੱਧਰ ਵਾਲੀ ਗਲੀ ਆ ਨਾ, ਇਹਨਾਂ ਨੇ ਭਾਈ ਸਾਹਿਬ ਹੈਗੇ ਨੇ, ਇਹਨੇ ਇੱਧਰ ਹੀ ਰਹਿੰਦੇ ਤੁਸੀਂ ਨਾਲ ਹੀ?
ਮੇਰਾ ਸਾਡਾ ਘਰ ਇੱਥੇ ਹੀ ਹੈ। ਇਦਾਂ ਨਾ ਇਧਰਲੇ ਪਾਸੇ ਕੋਈ ਐਂਟਰ ਨਹੀਂ ਹੋਇਆ।
ਹਾਂਜੀ, ਹਾਂ,
ਇਧਰਲੇ ਪਾਸੇ ਮੇਰੇ ਖਿਆਲ ਨਾ ਨਾ
ਐਂਟਰੀ ਹੈ ਨਹੀਂ।
ਚਾਰ ਕੈਮਰੇ ਲੱਗੇ।
ਕਰਦੇ ਚਾਰ ਜਾਂ ਪੰਜ ਕੈਮਰੇ ਹੈ।
ਨਾਲੇ ਵਾਸੀ ਕਾ ਮਤਲਬ ਸਾਰੇ ਰਹਿੰਦੇ ਆ।
ਕੋਈ ਅ, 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 ਜਦੋਂ ਆਹ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਕੋਈ ਸ਼ੱਕੀ ਸ਼ੁੱਕੀ ਦੇਖਿਆ ਤੁਸੀਂ ਇੱਧਰ ਆਉਂਦਾ ਜਾਂਦਾ ਕੋਈ?
ਨਹੀਂ ਜੀ ਨਹੀਂ, ਅਸੀਂ ਤਾਂ ਕੋਈ ਨਹੀਂ ਦੇਖਿਆ। ਇਹ ਤਾਂ ਸਵੇਰ ਦੇ ਇਹਨਾਂ ਨਾਲ ਹੀ ਲੱਗੇ ਹੋਏ ਆ ਵੀ ਚਲੋ ਕਿਸੇ ਤਰ੍ਹਾਂ।
ਹਾਂ- ਹਾਂਜੀ ਬਾਬੂ ਜੀ। ਜੀ
ਇੱਥੇ ਅਸੀਂ ਤਾਲਾ ਲਾ ਕੇ ਰੱਖੀਦਾ ਇਸ ਗੇਟ ਦੇ ਵਿੱਚ, ਸਵੇਰੇ ਸਾਢੇ ਚਾਰ ਖੋਲੀ ਦਾ।
ਹਾਂ ਬਾਈ, ਆ ਇੱਕ ਘਟਨਾ ਵਾਪਰੀ ਹੈ ਹੁਣ, ਇੱਕ ਦੋ ਸਾਲ ਪਹਿਲਾਂ ਵਾਪਰੀ ਸੀ ਦਿਲਰੋਜ਼ ਬੱਚੀ ਵਾਲੀ ਘਟਨਾ, ਕੀ ਕਹੋਗੇ, ਸਮਾਜ ਕਿੱਧਰ ਨੂੰ ਜਾ ਰਿਹਾ ਹੈ?
ਹਾਂਜੀ, ਸਮਾਜ ਬ- ਗਲਤ ਕੰਮ ਜਾ ਰਿਹਾ। ਸਾਢੇ ਛੇ ਸਾਲ ਬੱਚੇ ਦਾ ਕਿਆ ਛੇ ਮਹੀਨੇ ਦਾ ਬੱਚੀ ਦਾ ਬੱਚੋ ਹੈ, ਉਤੋਂ ਡਿੱਗਦੀ ਤਾਂ ਮਰ ਜਾਂਦੀ, ਸਿੱਧੇ ਤਾਂ ਮਰ ਜਾਂਦੀ। ਐਨੇ ਇਹੀ ਜਿਹੀ ਗਰਮੀ 'ਚ ਬੰਦਾ ਮੂੰਹ ਹੀ ਮਰਦਾ ਆ।
ਹਾਂ, ਹੁਮਸ ਭਰੀ ਗਰਮੀ ਹੈਗੀ ਹੈ ਜੀ।
ਹਾਂਜੀ, ਇਹ ਕੰਮ ਆ ਕੰਮ ਬਹੁਤ।
ਤਾਂ ਮੁਹੱਲਾ ਨਿਵਾਸੀ ਖੜੇ ਨੇ, ਤਾਂ ਰੋਸ ਹੈਗਾ ਤੇ ਆ ਤੁਹਾਨੂੰ ਦੁਬਾਰਾ ਦਿਖਾਵਾਂਗੇ। ਇਹ ਅ, ਜੰਗਲ ਦੇ ਵਿੱਚ ਇਸ ਤਰੀਕੇ ਬੱਚੀ ਨੂੰ ਛੱਡ ਕੇ ਚਲਾ ਗਿਆ। ਚਲੋ ਇਹ ਵੀ ਅ, ਮ- ਮ- ਕਹਿ ਸਕਦੇ ਹਾਂ ਚੰਗੀ ਗੱਲ ਹੈ ਤੇ ਛੱਡ ਕੇ ਚਲਾ ਗਿਆ, ਬੱਚੀ ਬਰਾਮਦ ਹੋ ਗਈ ਹੈ। ਪਰ ਇਹ ਘਟਨਾ ਇੱਕ ਅ, ਜਿਹੜੀ ਘਿਨਾਉਣੀ ਹਰਕਤ ਕੀਤੀ ਕਿਉਂ ਗਈ ਹੈ, ਇਹ ਵੱਡੇ ਸਵਾਲ ਪੈਦਾ ਹੁੰਦੇ ਨੇ। ਇੱਕ ਰਸਤਾ ਉਹ ਆ ਸਾਹਮਣੇ ਵਾਲਾ, ਇੱਕ ਪਿਛਲੇ ਪਾਸੇ ਤੋਂ ਰਸਤਾ। ਇਧਰੋਂ ਸਾਰੇ ਗਲੀ ਵਾਲੇ ਕਹਿੰਦੇ ਅ, ਰਸਤਾ ਬਿਲਕੁਲ ਬੰਦ ਹੀ ਰਹਿੰਦਾ, ਇਹ ਰਸਤਾ ਨਹੀਂ ਖੋਲ੍ਹਿਆ ਜਾਂਦਾ। ਉਹ ਸਾਹਮਣੇ ਇੱਕ ਰਸਤਾ ਬਚਦਾ ਜਿੱਥੋਂ ਆ ਜਾ ਸਕਦਾ ਕੋਈ। ਹੁਣ ਕਿੱਧਰੋਂ ਬੰਦਾ ਆਇਆ, ਕਿਵੇਂ ਬੱਚੀ ਨੂੰ ਅ, ਸ- ਅ, ਇੱਥੇ ਰੱਖ ਕੇ ਗਿਆ, ਸੁੱਟ ਕੇ ਗਿਆ, ਕੀ ਹੈ ਇਹ ਇਹ ਜਾਂਚ ਦਾ ਵਿਸ਼ਾ, ਪੁਲਿਸ ਜਾਂਚ ਵਿੱਚ ਜੁਟੀ ਹੋਈ ਹੈ। ਪਰ ਅਜਿਹੀਆਂ ਘਟਨਾਵਾਂ ਸਮਾਜ ਦੇ ਵਿੱਚ ਇੱਕ ਅ, ਕਹਿ ਸਕਦੇ ਹਾਂ ਬੇਭਰੋਸਗੀ ਜ਼ਰੂਰ ਪੈਦਾ ਕਰਦੀ ਹੈ। ਤੁਸੀਂ ਆਪਣੇ ਗਵਾਂਢੀ ਦੇ ਉੱਤੇ ਸ਼ੱਕ ਕਰਨ ਲੱਗ ਜਾਂਦੇ ਹੋ, ਤੁਸੀਂ ਆਪਣੇ ਸਕੇ ਸੰਬੰਧੀਆਂ ਤੇ ਸ਼ੱਕ ਕਰਨ ਲੱਗ ਜਾਂਦੇ ਹੋ ਵੀ ਯਾਰ ਫਲਾਨੀ ਘਟਨਾ ਵਾਪਰੀ ਸੀ, ਕਿਤੇ ਇਹਦੇ ਜ਼ਿਹਨ ਦੇ ਵਿੱਚ ਵੀ ਇਹ ਚੀਜ਼ਾਂ ਨਾ ਹੋਣ। ਤਾਂ ਅਜਿਹੀਆਂ ਘਟਨਾ ਸਮਾਜ ਵਾਸਤੇ ਮੈਂ ਕਹਿ ਸਕਦਾ ਬਿਲਕੁਲ ਅ, ਕਹਿ ਸਕਦੇ ਹਾਂ ਦਰਿੰਦਗੀ ਭਰੀਆਂ ਨੇ। ਜਿੰਨੀ ਇਹਦੀ ਜਿੰਨੀ ਇਹਦੀ ਨਿੰਦਾ ਕੀਤੀ ਜਾਵੇ ਉਨੀ ਥੋੜ੍ਹੀ ਹੈ। ਤੇ ਦੂਜੇ ਪਾਸੇ ਸਰਕਾਰ ਨੂੰ ਚਾਹੀਦਾ ਹੈ ਇਸ ਪ- ਇਸ ਮੁਤੱਲਕ ਕੋਈ ਸਖਤ ਕਾਨੂੰਨ ਲੈ ਕੇ ਆਵੇ, ਕੋਈ ਮਿਸਾਲੀ ਸਜ਼ਾ ਹੋਵੇ, ਤਾਂ ਕਿ ਅਜਿਹੀ ਘਿਨਾਉਣੀ ਹਰਕਤ ਕਰਨ ਤੋਂ ਪਹਿਲਾਂ ਬੰਦਾ ਵੀਹ ਵਾਰ ਸੋਚੇ। ਅੱਜ ਤੋਂ ਦੋ ਸਾਲ ਪਹਿਲਾਂ ਵੀ ਦਿਲਰੋਜ਼ ਵਾਲੀ ਘਟਨਾ ਵਾਪਰੀ ਸੀ। ਉਹ ਉਹ- ਉਹ ਜਿਹੜੀ ਕਾਤਲ ਹੈ ਜੇਲ੍ਹ ਦੇ ਵਿੱਚ ਜ਼ਰੂਰ ਹੈ, ਪਰ ਉਹਨੂੰ ਮਿਸਾਲੀ ਸਜ਼ਾ ਨਹੀਂ ਮਿਲੀ। ਜੇ ਉਹਨੂੰ ਮਿਸਾਲੀ ਸਜ਼ਾ ਮਿਲੀ ਹੁੰਦੀ ਤਾਂ ਜੇ ਬੱਚੀ ਨੂੰ ਅੱਜ ਇਸ ਇਸ ਤਰੀਕੇ ਜੰਗਲ ਵਿੱਚ ਨਾ ਸੁੱਟ ਕੇ ਉਹ ਵਿਅਕਤੀ ਜਾਂ ਕੋਈ ਮਹਿਲਾ ਕੋਈ ਵੀ ਹੈ, ਜਾਂਚ ਦਾ ਵਿਸ਼ਾ ਹੈ, ਉਹ ਨਾ ਅੱਜ ਬ- ਬੱਚੀ ਨਾਲ ਇਹ ਘਟਨਾ ਵਾਪਰਦੀ, ਨਾ ਜਿਹੜਾ ਇਹ ਪਰਿਵਾਰ ਹੈ ਸ- ਅ, ਪ- ਪਿਛਲੇ ਬਾਰਾਂ ਚੌਦਾਂ ਘੰਟੇ ਤੋਂ ਪਰੇਸ਼ਾਨ ਹੋ ਰਿਹਾ, ਨਾ ਉਹ ਪਰੇਸ਼ਾਨੀ ਦੇ ਵਿੱਚੋਂ ਨਿਕਲਦਾ। ਪਰਿਵਾਰ ਪਰ ਪਰਿਵਾਰ ਹਾਲੇ ਵੀ ਡਰ ਦੇ ਵਿੱਚ ਆ। ਉਹ ਕਹਿੰਦੇ ਜਿੰਨਾ ਚਿਰ ਉਹ ਸ਼ਖਸ ਮਿਲ ਨਹੀਂ ਜਾਂਦਾ ਜਿਹਨੇ ਘਟਨਾ ਨੂੰ ਅੰਜਾਮ ਦਿੱਤਾ, ਸਾਡੇ ਦ- ਸਾਡੇ ਅੰਦਰ ਡਰ ਭੈ ਦਾ ਮਾਹੌਲ ਹੈ ਕਿ ਉਹ ਕਿਸੇ ਸਮੇਂ ਦੁਬਾਰਾ ਇਹ ਘਟਨਾ ਨੂੰ ਅੰਜਾਮ ਨਾ ਦੇਵੇ। ਜਿਹੜਾ ਦੋਸ਼ੀ ਹੈ ਉਹਦਾ ਸਾਹਮਣੇ ਆਉਣਾ ਬਹੁਤ ਜ਼ਰੂਰੀ ਹੈ। PunjabPolice, ਲੁਧਿਆਣਾ ਪੁਲਿਸ ਦੀ ਗੱਲ ਕੀਤੀ ਜਾਵੇ, ਸ਼ਲਾਘਾਯੋਗ ਕਦਮ ਹੈ। ਸਵੇਰ ਤੋਂ ਲੁਧਿਆਣਾ ਪੁਲਿਸ ਦੇ ਅਧਿਕਾਰੀ ਮੁਲਾਜ਼ਮ ਲਗਾਤਾਰ ਇਸ ਮਾਮਲੇ ਉੱਤੇ ਲੱਗੇ ਹੋਏ ਸੀ। ਇਹੀ ਕਾਰਨ ਹੈ ਕਿ ਜਿਹੜਾ ਉਹ ਸ਼ਖਸ ਹੈ ਡਰਦਾ ਮਾਰਾ ਇਸ ਪਲਾਟ ਦੇ ਵਿੱਚ ਬੱਚੀ ਨੂੰ ਛੱਡ ਕੇ ਆਪ ਚਲਾ ਗਿਆ ਜਾਂ ਚਲੀ ਗਈ, ਇਹ ਜਾਂਚ ਦਾ ਵਿਸ਼ਾ ਹੈ। ਪੁਲਿਸ ਜਾਂਚ ਕਰ ਰਹੀ ਹੈ। ਹੋਰ ਕੁਝ ਘੰਟਿਆਂ ਨੂੰ, ਕੁਝ ਦਿਨਾਂ ਨੂੰ ਇਹ ਚੀਜ਼ ਸਾਹਮਣੇ ਆਏਗੀ ਵੀ ਆਖਿਰਕਾਰ ਇਸ ਘਟਨਾ ਦੇ ਪਿੱਛੇ ਸਾਜ਼ਿਸ਼ਕਰਤਾ ਕੌਣ ਸੀ, ਕੌਣ ਹੈ ਉਹ ਦਰਿੰਦਾ ਜਿਹੜਾ ਇਸ ਘਟਨਾ ਨੂੰ ਅੰਜਾਮ ਦੇ ਕੇ ਗਿਆ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਪਾਲ ਨਾਲ, ਦੇਖਦੇ ਰਹੋ Ramza'n ਨਿਊਜ਼। ਸਤਿ ਸ਼੍ਰੀ ਅਕਾਲ।